ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਮਾਰੂ ਰਾਗ ਦੇ ਅੰਦਰ ਇਹ ਪਾਵਨ ਉਪਦੇਸ਼ ਸਾਲਸਰਾਇ ਜੌਹਰੀ ਦੇ ਤਾਈਂ ਬਖਸ਼ਿਸ਼ ਕਰ ਰਹੇ ਹਨ, ਜਿਸ ਦੇ ਵਿੱਚ ਸਤਿਗੁਰੂ ਗਰੀਬ ਨਵਾਜ ਨੇ ਅਨੇਕ ਤਰੀਕਿਆਂ ਦੇ ਨਾਲ ਦ੍ਰਿਸ਼ਟਾਂਤ ਦੇ ਕਰਕੇ ਸਾਲਸਰਾਇ ਜੌਹਰੀ ਨੂੰ ਸਮਝਾਇਆ ਹੈ। ਪਾਵਨ ਸ਼ਬਦ ਦੀ ਆਰੰਭਤਾ ਕਰਦੇ ਸਤਿਗੁਰੂ ਗਰੀਬ ਨਵਾਜ ਬਖਸ਼ਿਸ਼ ਕਰਦੇ ਹਨ। ਬਿਮਲ ਮਝਾਰ ਬਸਸ ਨਿਰਮਲ ਜਲ ਪਦਮਨ ਜਾਵਲ ਰੇ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਹੇ ਭਾਈ, ਬਿਮਲ ਉੱਜਲ ਜਲ ਦੇ ਵਿੱਚ, ਸਾਫ਼ ਪਾਣੀ ਦੇ ਸਰੋਵਰ ਦੇ ਵਿੱਚ ਇੱਕ ਕਮਲ ਖਿੜਦਾ ਹੈ ਤੇ ਉਸੇ ਹੀ ਸਾਫ਼ ਪਾਣੀ ਦੇ ਵਿੱਚ ਜਿਹੜਾ ਜਾਲਾ ਹੈ ਉਹ ਵੀ ਲੱਗਿਆ ਹੁੰਦਾ ਹੈ। ਜਾਲਾ ਵੀ ਉਸ ਸਾਫ਼ ਪਾਣੀ ਦੇ ਸਰੋਵਰ ਦੇ ਵਿੱਚ ਹੀ ਪੈਦਾ ਹੁੰਦਾ ਹੈ। ਜਾਂ ਇਸ ਤਰ੍ਹਾਂ ਕਹਿ ਲਈਏ, ਬਿਮਲ ਮਝਾਰ ਬਸਸ ਨਿਰਮਲ ਜਲ ਪਦਮਨ ਜਾਵਲ ਰੇ। ਜਿਹੜਾ ਕਮਲ ਹੈ ਉਹ ਵਿੱਚੋਂ ਬੜਾ ਉੱਜਲ ਹੁੰਦਾ ਹੈ, ਸੁਗੰਧੀ ਵਾਲਾ ਹੁੰਦਾ ਹੈ। ਉਹ ਸਾਫ਼ ਪਾਣੀ ਦੇ ਵਿੱਚ ਉਪਜਦਾ ਹੈ, ਪੈਦਾ ਹੁੰਦਾ ਹੈ ਤੇ ਉਸੇ ਸਾਫ਼ ਪਾਣੀ ਦੇ ਵਿੱਚ ਕਮਲ ਦੀ ਮੈਲ ਕਰਕੇ ਜਾਂ ਪਾਣੀ ਦੀ ਮੈਲ ਕਰਕੇ ਜਿਹੜਾ ਜਾਲਾ ਹੈ ਉਹ ਵੀ ਬਣਦਾ ਹੈ, ਜਾਲਾ ਵੀ ਪੈਦਾ ਹੁੰਦਾ ਹੈ। ਸੋ ਇਸ ਤਰ੍ਹਾਂ ਸਤਿਗੁਰੂ ਜੀ ਅੱਗੇ ਬਖਸ਼ਿਸ਼ ਕਰਦੇ ਹਨ। ਪਦਮਨ ਜਾਵਲ ਜਲ ਰਸ ਸੰਗਤ,
ਪਦਮਨ ਜਾਵਲ ਜਲ ਰਸ ਸੰਗਤ, ਸੰਗ ਦੋਖ ਨਹੀਂ ਰੇ।
ਸਤਿਗੁਰੂ ਜੀ ਕਿਰਪਾ ਕਰਦੇ ਨੇ, ਦੋਨੇ ਜਾਲਾ ਵੀ ਤੇ ਕਮਲ ਵੀ ਇੱਕ ਪਾਣੀ ਦੇ ਵਿੱਚ ਹੀ ਪੈਦਾ ਹੁੰਦੇ ਹਨ, ਪਰ ਜਿਹੜਾ ਕਮਲ ਹੈ ਉਹ ਜਾਲੇ ਦੇ ਦੋਸ਼ ਨੂੰ ਧਾਰਨ ਨਹੀਂ ਕਰਦਾ। ਭਾਵ ਜਾਲੇ ਦੇ ਦੋਸ਼ ਨੂੰ ਧਾਰਨ ਕਰਕੇ ਜਿਹੜਾ ਕਮਲ ਹੈ ਮੈਲਾ ਨਹੀਂ ਹੁੰਦਾ, ਗੰਦਾ ਨਹੀਂ ਹੁੰਦਾ ਹੈ। ਤੇ ਜਿਹੜਾ ਜਾਲਾ ਹੈ ਉਹ ਵੀ ਇਸ ਪਾਣੀ ਦੇ ਵਿੱਚ ਰਹਿੰਦਾ ਹੋਇਆ ਕਮਲ ਦੇ ਸ਼ੁਭ ਗੁਣਾਂ ਨੂੰ ਧਾਰਨ ਨਹੀਂ ਕਰ ਸਕਦਾ। ਭਾਵ ਜਿਹੜਾ ਜਾਲਾ ਹੈ ਉਹ ਕਮਲ ਦੀ ਸੁਗੰਧੀ ਨੂੰ ਗ੍ਰਹਿਣ ਨਹੀਂ ਕਰ ਸਕਦਾ, ਆਪਣੇ ਅੰਦਰ ਸਮਾ ਨਹੀਂ ਸਕਦਾ। ਇਸ ਤਰ੍ਹਾਂ ਇੱਕੋ ਜਲ ਦੇ ਵਿੱਚ ਰਹਿੰਦੇ ਹੋਏ ਇਹ ਜਿਹੜੇ ਕਮਲ ਤੇ ਜਾਲਾ ਹਨ, ਇਹ ਇੱਕ ਦੂਜੇ ਦਾ ਗੁਣ ਜਾਂ ਦੋਖ ਧਾਰਨ ਨਹੀਂ ਕਰ ਸਕਦੇ ਹਨ। ਇਸੇ ਤਰ੍ਹਾਂ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਸਾਧ ਸੰਗਤ ਰੂਪੀ ਸਰੋਵਰ ਹੈ, ਇਸ ਸਾਧ ਸੰਗਤ ਸਰੂਪੀ ਸਰੋਵਰ ਦੇ ਵਿੱਚ ਮਹਾਤਮਾ ਰੂਪੀ ਕਮਲ ਵੀ ਵਸਦੇ ਹਨ ਤੇ ਮਾਇਆ ਪਦਾਰਥਾਂ ਰੂਪੀ ਜਾਲਾ ਵੀ ਵਸਦਾ ਹੈ। ਸਾਰਾ ਕੁਝ ਸਾਧ ਸੰਗਤ ਦੇ ਚਰਨਾਂ ਰੂਪੀ ਸਰੋਵਰ ਦੇ ਵਿੱਚੋਂ ਪ੍ਰਾਪਤ ਹੁੰਦਾ ਹੈ। ਪਰ ਜਿਹੜੇ ਗੁਰਮੁਖ ਜਨ ਹਨ, ਮਹਾਤਮਾ ਜਨ ਹਨ, ਉਹ ਕਮਲ ਦੀ ਨਿਆਈ ਹਨ, ਜਿਹੜੇ ਕਮਲ ਦੇ ਵਾਂਗ ਬ੍ਰਹਮ ਗਿਆਨ ਦਾ ਸੁਖ ਵੰਡਣ ਵਾਲੇ ਹਨ, ਅੰਮ੍ਰਿਤ ਦੀ ਬ੍ਰਹਮ ਗਿਆਨ ਦੀ ਸੁਗੰਧੀ ਖਿਲਾਰਨ ਵਾਲੇ ਨੇ, ਭਗਤੀ ਦੀ ਸੁਗੰਧੀ ਵੰਡਣ ਖਿਲਾਰਨ ਵਾਲੇ ਹਨ। ਤੇ ਜਿਹੜੀ ਮਾਇਆ ਹੈ, ਪਦਾਰਥ ਹੈ, ਉਹ ਜਾਲੇ ਦੇ ਵਾਂਗ ਹੈ। ਜਿਵੇਂ ਜਾਲਾ ਪਾਣੀ ਦੇ ਵਿੱਚ ਰਹਿੰਦਾ ਹੈ, ਕਿਸੇ ਕਾਜ ਦਾ ਨਹੀਂ ਹੁੰਦਾ, ਕਿਸੇ ਕੰਮ ਦਾ ਨਹੀਂ ਹੁੰਦਾ, ਉਸੇ ਪ੍ਰਕਾਰ ਇਹ ਮਾਇਆ ਉਹਨਾਂ ਦੇ ਕਿਸੇ ਕੰਮ ਦੀ ਨਹੀਂ ਹੈ, ਉਹਨਾਂ ਦੇ ਕੰਮ ਤੋਂ ਵੱਖਰੀ ਹੈ। ਪਰੰਤੂ ਜਿਹੜੇ ਸਾਧੂ ਜਨ ਨੇ ਇਸ ਮਾਇਆ ਨੂੰ ਧਾਰਨ ਨਹੀਂ ਕਰਦੇ ਹਨ, ਮਾਇਆ ਨੂੰ ਗ੍ਰਹਿਣ ਨਹੀਂ ਕਰਦੇ ਹਨ। ਇਸੇ ਪ੍ਰਕਾਰ ਸਤਿਗੁਰੂ ਜੀ ਅੱਗੇ ਹੋਰ ਇਸ ਨੂੰ ਸਪਸ਼ਟ ਕਰਦੇ ਹੋਏ ਸਮਝਾਉਂਦੇ ਹਨ।
ਦਾਦਰ ਤੂੰ ਕਬਹਿ ਨ ਜਾਣਸ ਰੇ।
ਸਤਿਗੁਰੂ ਜੀ ਕਿਰਪਾ ਕਰਦੇ ਨੇ, ਹੇ ਡੱਡੂ, ਤੂੰ ਕਦੇ ਵੀ ਇਸ ਗੱਲ ਨੂੰ, ਇਸ ਵਿਚਾਰ ਨੂੰ ਜਾਣ ਨਹੀਂ ਸਕਦਾ। ਕਹਿੰਦੇ ਹਨ ਕਿ ਹੇ ਕੁਸੰਗੀ ਜੀਵ ਰੂਪੀ ਡੱਡੂ, ਤੂੰ ਇਸ ਗੱਲ ਨੂੰ ਕਦੇ ਵੀ ਜਾਣ ਨਹੀਂ ਸਕਦਾ। ਹੁਣ ਸਤਿਗੁਰੂ ਜੀ ਨੇ ਕੁਸੰਗੀ ਨੂੰ ਡੱਡੂ ਕਿਉਂ ਕਿਹਾ ਹੈ? ਜਿਸ ਪ੍ਰਕਾਰ ਪਾਣੀ ਦੇ ਵਿੱਚ ਡੱਡੂ ਰਹਿੰਦਾ ਹੈ ਤੇ ਇੱਧਰ ਉੱਧਰ ਕੇਵਲ ਟਪੂਸੀਆਂ ਮਾਰਦਾ ਰਹਿੰਦਾ ਹੈ, ਕੁਝ ਵੀ ਉਸ ਨੂੰ ਪ੍ਰਾਪਤ ਨਹੀਂ ਹੁੰਦਾ, ਉਹ ਕਮਲ ਦੀ ਸੁਗੰਧੀ ਨੂੰ ਧਾਰਨ ਨਹੀਂ ਕਰ ਸਕਦਾ ਹੈ, ਕਮਲ ਦੇ ਗੁਣਾਂ ਨੂੰ ਧਾਰਨ ਨਹੀਂ ਕਰ ਸਕਦਾ ਹੈ, ਕੇਵਲ ਜਾਲਾ ਹੀ ਖਾਂਦਾ ਹੈ, ਕੇਵਲ ਇਸ ਪ੍ਰਕਾਰ ਟਪੂਸੀਆਂ ਮਾਰਦਾ ਰਹਿੰਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਕੁਸੰਗੀ ਜੀਵ ਰੂਪੀ ਡੱਡੂ, ਤੂੰ ਇਸ ਵਿਚਾਰ ਨੂੰ ਕਦੇ ਨਹੀਂ ਜਾਣਦਾ, ਕਦੇ ਨਹੀਂ ਸਮਝ ਸਕਦਾ ਹੈ।
ਭਖਸ ਸਿਵਾਲ ਬਸਸ ਨਿਰਮਲ ਜਲ ਅੰਮ੍ਰਿਤ ਨਾ ਲਖਸ ਰੇ।
ਸਤਿਗੁਰੂ ਜੀ ਕਹਿੰਦੇ ਕਿ ਹੇ ਜੀਵ ਰੂਪੀ ਡੱਡੂ, ਤੂੰ ਵੀ ਉਸੇ ਸਾਧ ਸੰਗਤ ਰੂਪੀ ਅੰਮ੍ਰਿਤ ਜਲ ਦੇ ਵਿੱਚ, ਸਰੋਵਰ ਦੇ ਵਿੱਚ ਰਹਿੰਦਾ ਹੈ, ਪਰ ਤੇਰਾ ਕੰਮ ਹੈ ਕਿ ਤੂੰ ਡੱਡੂ ਹੋ ਕਰਕੇ ਤੇ ਜਾਲੇ ਆਦਿਕ ਖਾਂਦਾ ਹੈ, ਜਿਵੇਂ ਡੱਡੂ ਜਾਲਿਆਂ ਨੂੰ ਖਾਂਦਾ ਹੈ, ਉਸੇ ਤਰ੍ਹਾਂ ਇਹ ਜੀਵ ਇਸ ਸਾਧ ਸੰਗਤ ਰੂਪੀ ਸਰੋਵਰ ਦੇ ਵਿੱਚ ਰਹਿੰਦਾ ਹੋਇਆ ਵੀ ਮਾਇਆ ਤੇ ਪਦਾਰਥਾਂ ਨੂੰ ਗ੍ਰਹਿਣ ਕਰਦਾ ਹੈ, ਮਾਇਆ ਤੇ ਪਦਾਰਥਾਂ ਦੇ ਪਿੱਛੇ ਦੌੜਿਆ ਫਿਰਦਾ ਹੈ। ਅੰਮ੍ਰਿਤ ਨਾ ਲਖਸ ਰੇ, ਜਿਹੜਾ ਨਾਮ ਰੂਪੀ ਅੰਮ੍ਰਿਤ ਹੈ, ਬ੍ਰਹਮ ਗਿਆਨ ਰੂਪੀ ਅੰਮ੍ਰਿਤ ਹੈ, ਉਸ ਨੂੰ ਇਹ ਜੀਵ ਨਹੀਂ ਜਾਣਦਾ ਹੈ। ਜਿਹੜੀ ਭਗਤੀ ਰੂਪੀ ਸੁਗੰਧੀ ਹੈ ਉਸ ਨੂੰ ਨਹੀਂ ਜਾਣਦਾ ਹੈ, ਉਸ ਨੂੰ ਧਾਰਨ ਨਹੀਂ ਕਰਦਾ ਹੈ। ਇਸ ਤਰ੍ਹਾਂ ਇਹ ਜੀਵ ਡੱਡੂ ਦੀ ਨਿਆਈ ਹੋ ਰਿਹਾ ਹੈ।
ਰਹਾਉ।
ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਅੱਗੇ ਬਖਸ਼ਿਸ਼ ਕਰਦੇ ਹਨ।
ਬਸ ਜਲ ਨਿਤ ਨਾ ਵਸਤ ਅਲੀ ਅਲ, ਮੇਰਾ ਚਾ ਚਾਗੁਨ ਰੇ।
ਤੇ ਸਤਿਗੁਰੂ ਜੀ ਅੱਗੇ ਹੋਰ ਦ੍ਰਿਸ਼ਟਾਂਤ ਦਿੰਦੇ ਹੋਏ ਸਮਝਾਉਂਦੇ ਨੇ ਕਿ ਇਹ ਤਾਂ ਜਿਹੜਾ ਡੱਡੂ ਹੈ, ਪਾਣੀ ਦੇ ਵਿੱਚ ਰਹਿੰਦਾ ਹੋਇਆ ਵੀ ਕਮਲ ਦੀ ਸੁਗੰਧੀ ਨੂੰ ਧਾਰਨ ਨਹੀਂ ਕਰ ਸਕਦਾ, ਪਾਣੀ ਦੇ ਵਿੱਚ ਰਹਿੰਦਾ ਹੋਇਆ ਵੀ ਜਾਲੇ ਨੂੰ ਖਾਂਦਾ ਹੈ। ਪਰ ਦੂਸਰੇ ਪਾਸੇ ਬਸ ਜਲ ਨਿਤ ਨਾ ਵਸਤ ਅਲੀ ਅਲ, ਕਹਿੰਦੇ ਅਲੀ ਅਲ ਜਿਹੜੇ ਭੌਰਾ ਤੇ ਭੌਰੀ ਹਨ, ਉਹ ਭਾਵੇਂ ਪਾਣੀ ਦੇ ਵਿੱਚ ਨਹੀਂ ਰਹਿੰਦੇ ਹਨ, ਉਹ ਭਾਵੇਂ ਸਾਫ਼ ਪਾਣੀ ਦੇ ਵਿੱਚ ਰਹਿੰਦੇ ਹਨ, ਉਹ ਵੀ ਇਹਨਾਂ ਦੇ ਵਾਂਗ ਪਾਣੀ ਦੇ ਵਿੱਚ ਹੀ ਰਹਿੰਦੇ ਹਨ। ਤੇ ਸਤਿਗੁਰੂ ਜੀ ਅੱਗੇ ਕਿਰਪਾ ਕਰਦੇ ਨੇ, ਅਗਲੀ ਪੰਕਤੀ ਦੇ ਅੰਦਰ ਸਮਝਾਉਣਾ ਕਰਦੇ ਹਨ।
ਚੰਦ ਕੁਮਦਨੀ ਦੂਰਹੁ ਨਿਵਸਸ ਅਨਭਉ ਕਾਰਨ ਰੇ।
ਹੁਣ ਸਤਿਗੁਰੂ ਜੀ ਇਸ ਪੰਕਤੀ ਦੇ ਅੰਦਰ ਸਮਝਾ ਰਹੇ ਹਨ ਕਿ ਹੇ ਜੀਵ, ਭਾਵੇਂ ਕਿ ਜਿਹੜੇ ਭੌਰਾ ਤੇ ਭੌਰੀ ਇਹ ਪਾਣੀ ਦੇ ਵਿੱਚ ਨਹੀਂ ਰਹਿੰਦੇ ਹਨ, ਪਰ ਫੇਰ ਵੀ ਬਾਹਰੋਂ ਆ ਕਰਕੇ ਉਸ ਕਮਲ ਦੇ ਉੱਪਰ ਬੈਠ ਕਰਕੇ ਤੇ ਕਮਲ ਦੀ ਸੁਗੰਧੀ ਲੈ ਜਾਂਦੇ ਨੇ, ਕਮਲ ਦੀ ਸੁਗੰਧੀ ਨੂੰ ਧਾਰਨ ਕਰ ਲੈਂਦੇ ਨੇ ਬਾਹਰੋਂ ਆ ਕਰਕੇ। ਫਿਰ ਸਤਿਗੁਰੂ ਜੀ ਦੂਸਰਾ ਉਦਾਹਰਨ ਦਿੰਦੇ ਨੇ, ਚੰਦ ਕੁਮਦਨੀ ਦੂਰਹੁ ਨਿਵਸਸ ਅਨਭਉ ਕਾਰਨ ਰੇ। ਚੰਦਰਮਾ ਆਕਾਸ਼ ਦੇ ਵਿੱਚ ਚੜ੍ਹਦਾ ਹੈ ਤੇ ਕੁਮੁਦਨੀ ਜਿਹੜੀਆਂ ਕਮੀਆਂ ਹਨ ਉਹ ਨੀਵੇਂ ਪਾਣੀ ਦੇ ਵਿੱਚ ਵਸਦੀਆਂ ਹਨ, ਧਰਤੀ ਦੇ ਉੱਪਰ ਵਸਦੀਆਂ ਹਨ। ਆਕਾਸ਼ ਤੋਂ ਚੰਦਰਮਾ ਤੋਂ ਕਿੰਨੀ ਦੂਰ ਹਨ, ਪਰ ਜਦੋਂ ਚੰਦਰਮਾ ਚੜ੍ਹਦਾ ਹੈ ਤੇ ਪ੍ਰੇਮ ਦੇ ਨਾਲ ਮਿਲੀਆਂ ਹੋਈਆਂ ਜਿਹੜੀਆਂ ਕਮੀਆਂ ਹਨ ਚੰਦਰਮਾ ਦੇ ਚੜ੍ਹਨ ਦੇ ਨਾਲ ਖਿੜ ਉੱਠਦੀਆਂ ਹਨ। ਅਨਭਉ ਕਾਰਨ ਰੇ, ਇਹ ਕੇਵਲ ਜਿਹੜਾ ਇਹਨਾਂ ਦਾ ਪ੍ਰੇਮ ਹੈ, ਜਿਹੜੀ ਪ੍ਰੀਤ ਚੰਦਰਮਾ ਦੇ ਵਿੱਚ ਲੱਗੀ ਹੋਈ ਹੈ, ਇਹੀ ਇਸ ਦੇ ਖਿੜਾ ਦਾ ਕਾਰਨ ਹੈ। ਜਦੋਂ ਚੰਦਰਮਾ ਚੜ੍ਹਦਾ ਹੈ ਇਹ ਕਮੀਆਂ ਜਿਹੜੀਆਂ ਹਨ ਖਿੜ ਉੱਠਦੀਆਂ ਹਨ। ਇਸੇ ਤਰ੍ਹਾਂ ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਜਿਹੜੇ ਜਗਿਆਸੂ ਰੂਪੀ ਜੀਵ ਹਨ ਉਹ ਭਾਵੇਂ ਆਪਦੇ ਕਾਰ ਵਿਹਾਰ ਕਰਦੇ ਹਨ, ਸਾਧ ਸੰਗਤ ਰੂਪੀ ਸਰੋਵਰ ਦੇ ਵਿੱਚ ਨਹੀਂ ਰਹਿੰਦੇ ਹਨ, ਪਰ ਫੇਰ ਵੀ ਭੌਰਿਆਂ ਦੀ ਨਿਆਈ ਆ ਕਰਕੇ ਤੇ ਭਗਤੀ ਰੂਪੀ ਸੁਗੰਧੀ ਨੂੰ ਧਾਰਨ ਕਰ ਲੈਂਦੇ ਨੇ, ਨਾਮ ਰੂਪੀ ਅੰਮ੍ਰਿਤ ਨੂੰ ਧਾਰਨ ਕਰ ਲੈਂਦੇ ਹਨ। ਫੇਰ ਭਾਵੇਂ ਜਿਹੜੇ ਜਗਿਆਸੂ ਜੀਵ ਹਨ ਉਹ ਕਮੀਆਂ ਦੀ ਨਿਆਈਂ ਕੇਵਲ ਆਪਣੇ ਗੁਰੂ ਨੂੰ ਦੂਰ ਤੋਂ ਹੀ ਦੇਖ ਕਰਕੇ ਤੇ ਹਿਰਦੇ ਵਿੱਚ ਬੜੇ ਖਿੜ ਜਾਂਦੇ ਹਨ। ਪ੍ਰੇਮ ਹੋਣ ਕਰਕੇ, ਇੱਕ ਨਿਰਗੁਣ ਸਰੂਪ ਪਰਮੇਸ਼ਰ ਨੂੰ ਜਾਣ ਕਰਕੇ, ਉਸ ਨੂੰ ਦੇਖ ਕਰਕੇ ਤੇ ਆਪਣੇ ਹਿਰਦੇ ਦੇ ਵਿੱਚ ਖਿੜਾਅ ਦੇ ਖੇੜੇ ਦੇ ਸਹਿਤ ਹੋ ਜਾਂਦੇ ਹਨ, ਪ੍ਰੇਮ ਦੇ ਸਹਿਤ ਹੋ ਜਾਂਦੇ ਹਨ। ਇਸ ਤਰ੍ਹਾਂ ਸਤਿਗੁਰੂ ਜੀ ਉਦਾਹਰਣ ਦੇ ਕਰਕੇ ਸਮਝਾ ਰਹੇ ਹਨ।
ਅੰਮ੍ਰਿਤ ਖੰਡ ਦੂਧ ਮਧ ਸੰਚਸ ਤੂੰ ਬਨ ਚਾਤੁਰ ਰੇ।
ਇਹ ਸਤਿਗੁਰੂ ਜੀ ਸਮਝਾਉਂਦੇ ਹਨ, ਅੰਮ੍ਰਿਤ ਖੰਡ ਦੂਧ ਮਦ ਸੰਚਸ ਤੂਬ ਨਾ ਚਾਤਰ ਰੇ। ਜਿਹੜਾ ਤੂੰਬੇ ਦੀ ਵੇਲ ਹੁੰਦੀ ਹੈ ਜਿਹੜੀ, ਉਸ ਤੂੰਬੇ ਦੀ ਵੇਲ ਨੂੰ ਭਾਵੇਂ ਅੰਮ੍ਰਿਤ ਦੇ ਨਾਲ ਸਿੰਜ ਦਿੱਤਾ ਜਾਵੇ, ਖੰਡ ਦੇ ਨਾਲ ਉਸ ਨੂੰ ਸਿੰਜ ਦਿੱਤਾ ਜਾਵੇ, ਹੋਰ ਦੁੱਧ ਦੇ ਨਾਲ ਉਸ ਨੂੰ ਸਿੰਜ ਦਿੱਤਾ ਜਾਵੇ, ਭਾਵ ਪਾਣੀ ਦੀ ਥਾਂ ਤੇ ਅੰਮ੍ਰਿਤ, ਖੰਡ ਜਾਂ ਦੁੱਧ ਉਸ ਦੇ ਵਿੱਚ ਪਾਇਆ ਜਾਵੇ, ਉਸ ਦੀਆਂ ਜੜ੍ਹਾਂ ਦੇ ਵਿੱਚ ਦੁੱਧ ਪਾਇਆ ਜਾਵੇ, ਅੰਮ੍ਰਿਤ ਪਾਇਆ ਜਾਵੇ, ਖੰਡ ਪਾਈ ਜਾਵੇ, ਪਰ ਫੇਰ ਵੀ ਜਿਹੜਾ ਉਹ ਤੂੰਬਾ ਹੈ ਮਿੱਠਾ ਨਹੀਂ ਹੁੰਦਾ, ਉਹ ਕੌੜੇ ਦਾ ਕੌੜਾ ਹੀ ਰਹਿੰਦਾ ਹੈ, ਉਸ ਦੇ ਅੰਦਰੋਂ ਕੜਤਨ ਨਹੀਂ ਜਾਂਦੀ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਿਰਪਾ ਕਰਦੇ ਨੇ, ਇਹ ਜਿਹੜਾ ਮਨਮੁਖ ਰੂਪੀ ਜੀਵ ਹੈ, ਇਹ ਜਿਹੜਾ ਜੀਵ ਹੈ ਆਪਣੇ ਹੰਕਾਰ ਨੂੰ ਛੱਡ ਨਹੀਂ ਸਕਦਾ ਹੈ। ਭਾਵੇਂ ਇਹਨੂੰ ਕਿੰਨਾ ਵੀ ਗਿਆਨ ਰੂਪੀ ਉਪਦੇਸ਼ ਦੇ ਲਈਏ, ਕਿੰਨਾ ਵੀ ਇਹਨੂੰ ਨਾਮ ਰੂਪੀ ਅੰਮ੍ਰਿਤ ਦੇ ਨਾਲ ਸਿੰਜ ਲਈਏ, ਕਿੰਨਾ ਵੀ ਇਹਨੂੰ ਗਿਆਨ ਰੂਪੀ ਅੰਮ੍ਰਿਤ ਦੇ ਨਾਲ, ਭਗਤੀ ਰੂਪੀ ਅੰਮ੍ਰਿਤ ਦੇ ਨਾਲ ਸਿੰਜ ਦਿੱਤਾ ਜਾਵੇ, ਪਰ ਫੇਰ ਵੀ ਇਹ ਜਿਹੜਾ ਮਨਮੁਖ ਜੀਵ ਹੈ ਇਹ ਆਪਣੇ ਹੰਕਾਰ ਭਾਵ ਨੂੰ ਨਹੀਂ ਛੱਡ ਸਕਦਾ ਹੈ। ਇਹ ਹੰਕਾਰ ਕਰਕੇ ਫਿਰ ਵੀ ਕੜੱਤਣ ਦੇ ਸਹਿਤ ਰਹਿੰਦਾ ਹੈ। ਇਸ ਦਾ ਦੂਸਰਾ ਪਾਠ ਹੈ ਤੂੰ ਬਨ ਚਾਤਰ ਰੇ। ਜਿਹੜਾ ਸੰਪਰਦਾਈ ਪਾਠ ਹੈ ਉਹ ਹੈ ਤੂਬ ਨਾ ਚਾਤਰ ਰੇ। ਉੱਪਰ ਵੀ ਜਿਹੜੇ ਪਾਠ ਆਏ ਹਨ, ਬਸ ਜਲ ਨਿਤ ਨਾ ਵਸਤ ਅਲੀ ਅਲ ਮੇਰ ਚਾ ਚਾਗੁਨ ਰੇ, ਇਹ ਸੰਪਰਦਾਈ ਪਾਠ ਹੈ। ਦੂਸਰਾ ਜਿਹੜਾ ਪਾਠ ਹੈ ਮੇਰ ਚਚਾ ਗੁਨ ਰੇ। ਇਸੇ ਤਰ੍ਹਾਂ ਇਹ ਜਿਹੜਾ ਪਾਠ ਹੈ ਤੂਬ ਨਾ ਚਾਤਰ ਰੇ। ਜੇ ਦੂਸਰੇ ਪਾਠ ਦੇ ਅਨੁਸਾਰ ਇਸ ਦਾ ਅਰਥ ਕਰੀਏ ਤੇ ਫਿਰ ਇਸ ਤਰ੍ਹਾਂ ਬਣਦਾ ਹੈ ਕਿ ਅੰਮ੍ਰਿਤ ਖੰਡ ਦੂਧ ਮਦ ਸਿੰਚਸ ਤੂੰ ਬਨ ਚਾਤਰ ਰੇ। ਕਹਿੰਦੇ ਕਿ ਜਿਵੇਂ ਬਨ ਹੁੰਦਾ ਹੈ ਬਾਂਦਰ, ਬਾਂਦਰ ਟਪੂਸੀਆਂ ਮਾਰਨ ਦੇ ਵਿੱਚ ਬੜਾ ਚਲਾਕ ਹੁੰਦਾ ਹੈ, ਇੱਧਰ ਉੱਧਰ ਟਪੂਸੀਆਂ ਮਾਰਦਾ ਰਹਿੰਦਾ ਹੈ। ਤੇ ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ ਕਿ ਇਹ ਜੀਵ ਬਾਂਦਰ ਦੇ ਵਾਂਗ, ਡੱਡੂ ਦੇ ਵਾਂਗ ਟਪੂਸੀਆਂ ਮਾਰ ਕਰਕੇ ਤੇ ਪਦਾਰਥਾਂ ਨੂੰ ਗ੍ਰਹਿਣ ਕਰਨ ਵਾਸਤੇ ਤੇ ਬੜੀਆਂ ਚਤੁਰਾਈਆਂ ਕਰਦਾ ਹੈ, ਬੜਾ ਚਲਾਕ ਹੁੰਦਾ ਹੈ, ਬੜੀਆਂ ਚਲਾਕੀਆਂ ਕਰਦਾ ਕਿ ਕਿਸੇ ਤਰੀਕੇ ਦੇ ਨਾਲ ਮੈਨੂੰ ਮਾਇਆ ਮਿਲ ਜਾਵੇ, ਪਦਾਰਥ ਮਿਲ ਜਾਣ, ਕਿਸੇ ਤਰੀਕੇ ਦੇ ਨਾਲ ਮੇਰੇ ਕੋਲ ਧਨ ਆ ਜਾਵੇ। ਪਰੰਤੂ ਸਤਿਗੁਰੂ ਜੀ ਕਹਿੰਦੇ ਹਨ ਕਿ ਇਹ ਜਿਹੜਾ ਜੀਵ ਹੈ, ਇਹ ਆਪਣੇ ਹੰਕਾਰ ਰੂਪੀ ਕੁੜੱਤਣ ਨੂੰ ਛੱਡ ਨਹੀਂ ਸਕਦਾ ਹੈ। ਜਿਹੜਾ ਮਾਇਆ ਨੂੰ ਧਾਰਨ ਕਰਨ ਵਾਲਾ ਹੈ, ਉਹ ਅੰਮ੍ਰਿਤ ਦਾ ਗੁਣ ਨਹੀਂ ਚੱਖ ਸਕਦਾ। ਜਿਹੜਾ ਜਾਲੇ ਨੂੰ ਖਾਣ ਵਾਲਾ ਡੱਡੂ ਹੈ, ਉਹ ਕਮਲ ਦੀ ਸੁਗੰਧੀ ਨਹੀਂ ਲੈ ਸਕਦਾ ਹੈ। ਇਸ ਕਰਕੇ ਸਤਿਗੁਰੂ ਜੀ ਇਸ ਸ਼ਬਦ ਦੇ ਅੰਦਰ ਸਾਲਸਰਾਇ ਜੌਹਰੀ ਨੂੰ ਸਮਝਾ ਰਹੇ ਹਨ ਕਿ ਹੇ ਜੌਹਰੀ ਜੀ, ਇਸ ਤਰ੍ਹਾਂ ਤੁਸੀਂ ਸਮਝ ਲੈਣਾ ਕਰੋ ਕਿ ਤੁਸੀਂ ਭਾਵੇਂ ਜੌਹਰੀ ਹੋ ਕਰਕੇ ਕਿੰਨੇ ਵੀ ਲਾਲਾਂ ਦਾ ਵਪਾਰ ਕਰਦੇ ਹੋ, ਖਰੀਦਦੇ ਹੋ, ਇਕੱਠੇ ਕਰਦੇ ਹੋ, ਸਿੰਜਦੇ ਹੋ, ਪਰ ਜਿੰਨਾ ਚਿਰ ਤੁਸੀਂ ਨਾਮ ਰੂਪੀ ਲਾਲ ਦਾ ਵਪਾਰ ਨਹੀਂ ਕਰਦੇ, ਨਾਮ ਰੂਪੀ ਲਾਲ ਨੂੰ ਆਪਣੇ ਹਿਰਦੇ ਵਿੱਚ ਵਸਾਉਂਦੇ ਨਹੀਂ, ਓਨਾ ਚਿਰ ਤੁਹਾਡਾ ਭਲਾ ਨਹੀਂ ਹੋਵੇਗਾ, ਓਨਾ ਚਿਰ ਤੁਹਾਡੀ ਮੁਕਤ ਨਹੀਂ ਹੋ ਸਕਦੀ। ਇਸ ਤਰ੍ਹਾਂ ਸਤਿਗੁਰੂ ਜੀ ਇਸ ਸ਼ਬਦ ਦੇ ਅੰਦਰ ਸਾਲਸਰਾਇ ਜੌਹਰੀ ਨੂੰ ਸਮਝਾ ਰਹੇ ਹਨ।
ਆਪਣਾ ਆਪ ਤੂੰ ਕਬਹੂ ਨਾ ਛੋਡਸ, ਪਿਸਨ ਪ੍ਰੀਤ ਜਿਉ ਰੇ।
ਤੇ ਅੱਗੇ ਸਤਿਗੁਰੂ ਜੀ ਫੇਰ ਉਦਾਹਰਣ ਦਿੰਦੇ ਨੇ ਪਿਸਨ ਪ੍ਰੀਤ ਜਿਉ ਰੇ। ਪਿਸਨ ਕਹਿੰਦੇ ਹਨ ਚਿੱਚੜਾਂ ਨੂੰ, ਪਿੱਸੂਆਂ ਨੂੰ। ਜਿਵੇਂ ਚਿੱਚੜ ਹੁੰਦਾ ਹੈ, ਉਹ ਪਸ਼ੂਆਂ ਦੇ ਅਸਥਨਾਂ ਦੇ ਉੱਪਰ ਲੱਗਦਾ ਹੈ। ਅਸਥਨਾਂ ਦੇ ਉੱਪਰ ਰਹਿੰਦਾ ਹੋਇਆ ਵੀ ਉਹ ਜਿਹੜਾ ਚਿੱਚੜ ਹੈ, ਅਸਥਨਾਂ ਦੇ ਵਿੱਚੋਂ ਲਹੂ ਦੀ ਪ੍ਰੀਤ ਰੱਖਦਾ ਹੈ, ਕੇਵਲ ਲਹੂ ਪੀਂਦਾ ਹੈ, ਦੁੱਧ ਨਹੀਂ ਪੀਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਕਿ ਇਹ ਜੀਵ ਸਾਧ ਸੰਗਤ ਦੇ ਕੋਲ ਵਸਦਾ ਹੋਇਆ ਵੀ ਕੇਵਲ ਮਾਇਆ ਦੇ ਨਾਲ ਪ੍ਰੀਤ ਰੱਖਦਾ ਹੈ, ਪਦਾਰਥਾਂ ਦੇ ਨਾਲ ਪ੍ਰੀਤ ਰੱਖਦਾ ਹੈ, ਅੰਮ੍ਰਿਤ ਰੂਪੀ ਦੁੱਧ ਨੂੰ ਇਹ ਧਾਰਨ ਨਹੀਂ ਕਰਦਾ ਹੈ, ਨਾਮ ਨੂੰ, ਪਰਮੇਸ਼ਰ ਦੀ ਭਗਤੀ ਨੂੰ ਇਹ ਧਾਰਨ ਨਹੀਂ ਕਰ ਸਕਦਾ ਹੈ। ਇਹ ਚਿੱਚੜ ਦੇ ਵਾਂਗ ਕੇਵਲ ਮਾਇਆ ਦੇ ਨਾਲ, ਮਾਇਆ ਰੂਪੀ ਲਹੂ ਦੇ ਨਾਲ ਇਹ ਪ੍ਰੀਤ ਰੱਖਦਾ ਹੈ, ਪ੍ਰੇਮ ਰੱਖਣਾ ਕਰਦਾ ਹੈ।
ਪੰਡਤ ਸੰਗ ਵਸਹਿ ਜਨ ਮੂਰਖ, ਆਗਮ ਸਾਸ ਸੁਨੇ।
ਤੇ ਭਾਵੇਂ ਇਸੇ ਤਰ੍ਹਾਂ ਜਿਹੜੇ ਬੇਸਮਝ ਮੂਰਖ ਲੋਕ ਹਨ, ਉਹ ਭਾਵੇਂ ਪੰਡਤਾਂ ਦੇ ਨਾਲ ਰਹਿੰਦੇ ਹੋਣ, ਵਿਦਵਾਨਾਂ ਦੇ ਨਾਲ ਵਸਦੇ ਹੋਣ, ਬਹਿੰਦੇ ਹੋਣ, ਉੱਠਦੇ ਹੋਣ, ਵਿਦਵਾਨਾਂ ਦੀ ਸਭਾ ਦੇ ਵਿੱਚ ਬਹਿੰਦੇ ਹੋਣ, ਉਹਨਾਂ ਦੇ ਨਾਲ ਹੀ ਤੁਰਦੇ ਫਿਰਦੇ ਹੋਣ, ਭਾਵੇਂ ਕਿੰਨੀ ਵਿਦਵਾਨਾਂ ਦੇ ਪੰਡਤਾਂ ਦੇ ਸੰਗਤ ਕਰਦੇ ਹੋਣ, ਆਗਮ ਸਾਸ ਸੁਨੇ। ਆਗਮ ਕਹਿੰਦੇ ਵੇਦਾਂ ਸ਼ਾਸਤਰਾਂ ਦੀ ਸਾਸ ਆਗਿਆ ਨੂੰ ਸੁਣਦੇ ਹੋਣ, ਵੇਦਾਂ ਸ਼ਾਸਤਰਾਂ ਨੂੰ ਸੁਣਨ ਵਾਲੇ ਹੋਣ, ਪਰ ਫਿਰ ਵੀ ਉਹ ਕਹਿੰਦੇ ਆਪਣਾ ਕਦੇ ਆਪਾ ਭਾਵ ਨਹੀਂ ਛੱਡ ਸਕਦੇ, ਆਪਣਾ ਹੰਕਾਰ ਨਹੀਂ ਛੱਡ ਸਕਦੇ। ਆਪਣੇ ਹੰਕਾਰ ਦੇ ਕਰਕੇ ਹੀ ਉਹ ਕੇਵਲ ਚਿਚੜਾਂ ਦੇ ਵਾਂਗ ਇਹ ਪ੍ਰੀਤ ਨੂੰ ਧਾਰਨ ਕਰਦੇ ਨੇ, ਆਪਣੇ ਹੰਕਾਰ ਦੇ ਨਾਲ, ਬਿਰਤੀ ਦੇ ਨਾਲ ਆਪਣੇ ਪ੍ਰੇਮ ਨੂੰ ਰੱਖਣਾ ਕਰਦੇ ਹਨ, ਉਸ ਨੂੰ ਛੱਡਦੇ ਨਹੀਂ ਹਨ।
ਆਪਣਾ ਆਪ ਤੂੰ ਕਬਹੁ ਨਾ ਛੋਡਸ, ਸੁਆਨ ਪੂਛ ਜਿਉ ਰੇ।
ਤੇ ਫਿਰ ਅਗਲੀ ਪੰਕਤੀ ਅੰਦਰ ਉਦਾਹਰਣ ਦਿੰਦੇ ਨੇ ਕਿ ਜਿਵੇਂ ਕੁੱਤੇ ਦੀ ਪੂਛ ਕਦੇ ਵੀ ਸਿੱਧੀ ਨਹੀਂ ਹੋ ਸਕਦੀ, ਭਾਵੇਂ ਕਿੰਨੀ ਵਾਰ ਵੀ ਉਸ ਨੂੰ ਬਾਂਸ ਦੇ ਵਿੱਚ ਪਾ ਕਰਕੇ ਰੱਖ ਲਈਏ, ਕਿੰਨਾ ਸਮਾਂ ਵੀ ਉਸ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕਰਦੇ ਰਹੀਏ, ਫਿਰ ਵੀ ਉਹ ਸਿੱਧੀ ਨਹੀਂ ਹੁੰਦੀ ਹੈ, ਉਸ ਦੇ ਵਿੱਚ ਵਲ ਪਿਆ ਰਹਿੰਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਕਿ ਇਹ ਜਿਹੜਾ ਜੀਵ ਹੈ, ਮਨਮੁਖ ਜੀਵ ਹੈ, ਇਹ ਆਪਣਾ ਆਪਾ ਭਾਵ, ਆਪਣਾ ਹੰਕਾਰ ਕਦੇ ਨਹੀਂ ਛੱਡਦਾ, ਸਦਾ ਹੀ ਆਪਣੇ ਹੰਕਾਰ ਦੇ ਸਹਿਤ ਰਹਿੰਦਾ ਹੈ। ਇਸ ਪ੍ਰਕਾਰ ਸਤਿਗੁਰੂ ਜੀ ਉਪਦੇਸ਼ ਦੇ ਰਹੇ ਨੇ, ਸਮਝਾ ਰਹੇ ਹਨ।
ਇਕ ਪਾਖੰਡੀ ਨਾਮ ਨ ਰਾਚਹਿ, ਇਕ ਹਰ ਹਰ ਚਰਨੀ ਰੇ।
ਤੇ ਸਤਿਗੁਰੂ ਜੀ ਕਹਿੰਦੇ ਕਿ ਸਾਲਸਰਾਇ ਜੌਹਰੀ, ਇੱਕ ਤਾਂ ਉਹ ਪਖੰਡੀ ਹਨ ਜਿਹੜੇ ਕਦੇ ਨਾਮ ਦੇ ਨਾਲ ਪ੍ਰੇਮ ਨਹੀਂ ਕਰਦੇ, ਜਿਨ੍ਹਾਂ ਨੇ ਕਦੇ ਨਾਮ ਜਪ ਕੇ ਨਹੀਂ ਦੇਖਿਆ, ਜਿਨ੍ਹਾਂ ਨੇ ਕਦੇ ਨਾਮ ਦੇ ਨਾਲ ਪ੍ਰੀਤ ਨਹੀਂ ਕੀਤੀ। ਤੇ ਇੱਕ ਉਹ ਹਨ ਜਿਹੜੇ ਇੱਕ ਹਰ ਹਰ ਚਰਣੀ ਰੇ, ਜਿਹੜੇ ਇੱਕ ਹਰਿਆਂ ਭਰਿਆਂ ਕਰਨ ਵਾਲੇ ਅਕਾਲ ਪੁਰਖ ਦੇ ਚਰਨਾਂ ਨਾਲ ਜੁੜੇ ਰਹਿੰਦੇ ਹਨ ਤੇ ਦੂਸਰਿਆਂ ਨੂੰ ਵੀ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੋੜਨ ਵਾਲੇ ਹੁੰਦੇ ਹਨ।
ਪੂਰਬ ਲਿਖਿਆ ਪਾਵਸ ਨਾਨਕ, ਰਸਨਾ ਨਾਮ ਜਪ ਰੇ।
ਤੇ ਇਸ ਤਰ੍ਹਾਂ ਸਤਿਗੁਰੂ ਜੀ ਕਿਰਪਾ ਕਰਦੇ ਨੇ, ਸਾਲਸਰਾਇ ਜੌਹਰੀ ਨੂੰ ਉਪਦੇਸ਼ ਦਿੰਦੇ ਹੋਏ ਸਮਝਾਉਂਦੇ ਨੇ ਕਿ ਹੇ ਜੌਹਰੀ ਜੀ, ਪੂਰਬ ਲਿਖਿਆ ਪਾਵਸ ਨਾਨਕ ਰਸਨਾ ਨਾਮ ਜਪ ਰੇ। ਤੂੰ ਕੇਵਲ ਆਪਣੀ ਰਸਨਾ ਦੇ ਨਾਲ ਇੱਕ ਪਰਮੇਸ਼ਰ ਦਾ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ, ਕਿਉਂਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੋਰ ਤੇਰਾ ਕੋਈ ਵੀ ਕੰਮ ਤੇਰੇ ਕਾਰਜ ਆਉਣ ਵਾਲਾ ਨਹੀਂ ਹੈ, ਇੱਕ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣਾ ਕਰ। ਤੇ ਬਾਕੀ ਪੂਰਬ ਲਿਖਿਆ ਪਾਵਸ, ਪੂਰਬ ਪਹਿਲਾਂ ਤੋਂ ਜਿਹੜਾ ਲਿਖਿਆ ਹੋਇਆ ਪ੍ਰਾਲਬਧ ਹੈ, ਉਸ ਦੇ ਅਨੁਸਾਰ ਜੋ ਤੈਨੂੰ ਪ੍ਰਾਪਤ ਹੋਣਾ ਹੈ ਉਹ ਆਪਣੇ ਆਪ ਹੀ ਪ੍ਰਾਪਤ ਹੋ ਜਾਵੇਗਾ। ਜਹਾ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਜਿੱਥੇ ਤੇਰੇ ਦਾਣੇ ਲਿਖੇ ਹਨ ਉੱਥੇ ਜਾ ਕਰਕੇ ਪ੍ਰਸ਼ਾਦਾ ਪਾਣੀ ਛਕਣਾ। ਇਸ ਕਰਕੇ ਉਸ ਅਕਾਲ ਪੁਰਖ ਨੂੰ ਸਰਬ ਦੀ, ਸਾਰਿਆਂ ਦੀ ਚਿੰਤਾ ਹੈ ਤੇ ਪ੍ਰਾਲਬਧ ਅਨੁਸਾਰ ਤੂੰ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰਾ ਕੁਝ ਪ੍ਰਾਪਤ ਕਰ ਲਵੇਂਗਾ। ਜੋ ਕੁਝ ਕਰਮਾਂ ਦੇ ਵਿੱਚ ਲਿਖਿਆ ਹੈ ਉਹ ਆਪਣੇ ਆਪ ਪ੍ਰਾਪਤ ਹੋ ਜਾਵੇਗਾ। ਵਿਦਵਾਨ ਕਹਿੰਦੇ ਨੇ ਤਿੰਨ ਤਰ੍ਹਾਂ ਦੇ ਕਰਮ ਹੁੰਦੇ ਹਨ। ਇੱਕ ਕਰਮ ਉਹ ਹਨ ਜਿਹੜੇ ਸੰਚਿਤ ਕਰਮ ਹਨ। ਸੰਚਿਤ ਕਰਮ ਕਰਨ ਕਰਕੇ ਜਦੋਂ ਜੀਵ ਨੂੰ ਅਗਲੀ ਜੂਨ ਮਿਲਦੀ ਹੈ ਤੇ ਉਦੋਂ ਉਹਨਾਂ ਕਰਮਾਂ ਦੇ ਆਧਾਰ ਤੇ ਉਸ ਦੀ ਪ੍ਰਾਲਬਧ ਲਿਖੀ ਜਾਂਦੀ ਹੈ। ਫਿਰ ਉਹ ਪ੍ਰਾਲਬਧ ਨੂੰ ਜੀਵ ਇਸ ਜਨਮ ਦੇ ਵਿੱਚ ਆ ਕਰਕੇ ਭੋਗਦਾ ਹੈ ਤੇ ਇਸ ਜਨਮ ਦੇ ਵਿੱਚ ਜਿਹੜੇ ਕਰਮ ਕਰਦਾ ਹੈ ਉਹਨਾਂ ਨੂੰ ਕ੍ਰਿਯਮਾਨ ਕਰਮ ਕਹਿੰਦੇ ਹਨ। ਜਿਹੜੇ ਇਸ ਜਨਮ ਦੇ ਵਿੱਚ ਭੋਗ ਰਿਹਾ ਹੈ, ਦੁੱਖ ਸੁੱਖ ਭੋਗਦਾ ਹੈ, ਉਹ ਪਿਛਲੇ ਸੰਚਿਤ ਕਰਮਾਂ ਦਾ ਫਲ ਹੈ ਤੇ ਜਿਹੜੇ ਹੁਣ ਕਰਮ ਕਰ ਰਿਹਾ ਹੈ ਇਹਨਾਂ ਦਾ ਫਲ ਇਸ ਨੂੰ ਅੱਗੇ ਮਿਲੇਗਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਕਿ ਜਿਹੜਾ ਸੰਚਿਤ ਕਰਮਾਂ ਕਰਕੇ ਪ੍ਰਾਲਬਧ ਤੇਰੀ ਲਿਖੀ ਹੋਈ ਹੈ, ਉਹ ਦੁੱਖ ਸੁੱਖ ਤੈਨੂੰ ਭੋਗਣੇ ਪੈਣਗੇ, ਉਹ ਤੈਨੂੰ ਪ੍ਰਾਪਤ ਹੋ ਕੇ ਰਹੇਗਾ। ਤੇ ਇਸ ਕਰਕੇ ਤੂੰ ਜਿਹੜੇ ਕ੍ਰਿਯਮਾਨ ਕਰਮ ਕਰਨੇ ਹਨ ਐਸੇ ਕਰ ਕਿ ਦੁਬਾਰਾ ਤੈਨੂੰ ਇਹਨਾਂ ਕਰਮਾਂ ਦਾ ਫਲ ਨਾ ਭੋਗਣਾ ਪਵੇ, ਇਹਨਾਂ ਕਰਮਾਂ ਦਾ ਫਲ ਦੁੱਖ ਸੁੱਖ ਨਾ ਭੋਗਣੇ ਪੈਣ। ਐਸੇ ਕਰਮ ਕਰਨਾ ਕਰ ਕਿ ਇੱਕ ਅਕਾਲ ਪੁਰਖ ਦੇ ਅੰਦਰ ਤੇਰੀ ਬਿਰਤੀ ਜੁੜ ਜਾਵੇ ਤੇ ਤੇਰਾ ਇਹ ਸਰੂਪ ਮੁਕਤ ਹੋ ਜਾਵੇ, ਇਹਨਾਂ ਤਿੰਨਾਂ ਕਰਮਾਂ ਵਾਲਾ ਜਿਹੜਾ ਹਿਸਾਬ ਕਿਤਾਬ ਹੈ ਨਿਬੜ ਜਾਵੇ ਤੇ 84 ਦੇ ਗੇੜ ਤੋਂ ਛੁੱਟ ਜਾਵੇ। ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਇਹ ਪਾਵਨ ਉਪਦੇਸ਼ ਸਾਲਸਰਾਇ ਜੌਹਰੀ ਦੇ ਤਾਈਂ ਬਖਸ਼ਿਸ਼ ਕੀਤਾ ਹੈ। ਹੁਣ ਜਿਵੇਂ ਸਤਿਗੁਰੂ ਗਰੀਬ ਨਵਾਜ ਇਸ ਦਾ ਉਧਾਰ ਕਰਦੇ ਹਨ, ਸਾਲਸਰਾਇ ਜੌਹਰੀ ਜਿਵੇਂ ਸਤਿਗੁਰੂ ਜੀ ਨੂੰ ਬੇਨਤੀਆਂ ਕਰਦਾ ਹੈ, ਉਹ ਸਾਰੀ ਵਿਚਾਰ ਵਾਰਤਾ ਅਗਲੇ ਪ੍ਰਸੰਗਾਂ ਦੇ ਅੰਦਰ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਇੱਥੋਂ ਤੱਕ ਪਾਵਨ ਗੁਰ ਸ਼ਬਦ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ, ਅਗਾਂਹ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਣ ਜੀ।
ਇਕ ਪਾਖੰਡੀ ਨਾਮ ਨ ਰਚਹਿ, ਇਕ ਹਰ ਹਰ ਚਰਨੀ ਰੇ। ਪੂਰਬ ਲਿਖਿਆ ਪਾਵਸ ਨਾਨਕ, ਰਸਨਾ ਨਾਮ ਜਪ ਰੇ।